ਹਾਂਜੀ, ਕੀ ਹਾਲ ਚਾਲ? ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਚੱਲੇ ਆਂ ਪਿਕਅਪ ਕਰਨ।
ਮੈਂ ਕਦੋਂ ਦਾ ਤੇਰੇ ਮੂੰਹ ਵੱਲ ਈ ਵੇਖੀ ਜਾਂਦਾ ਤੇ ਤੈਨੂੰ ਆਉਣਾ ਨਹੀਂ ਪਤਾ ਵੀ ਜਾਣਾ ਵਾ, ਲੇਟ ਹੋ ਜਾਂਗੇ।
ਚਲੋ, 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 ਚਲੋ।
ਇਹਦੀ ਲੱਗਦੀ।
ਆਪਾਂ ਚੱਲੇ ਆਂ ਜੀ ਹੁਣ ਯਾਰਡ ਵੱਲ ਨੂੰ। ਕੈਲਗਰੀ ਦੀਆਂ ਸੜਕਾਂ ਬਿਲਕੁਲ ਸੁੰਨਸਾਨ, ਹਮੇਸ਼ਾ ਇਦਾਂ ਹੀ ਹੁੰਦਾ ਇੱਥੇ।
ਇਹੀ ਜੇ ਬਰੈਂਪਟਨ ਹੁੰਦਾ ਨਾ ਤੇ ਤਿਲ ਸਿੱਟਣ ਦੀ ਥਾਂ ਨਹੀਂ ਸੀ ਹੋਣੀ ਰੋਡ ਤੇ। ਉੱਥੋਂ ਦੇ ਤਾਂ ਨਜ਼ਾਰੇ ਹੀ ਵੱਖਰੇ ਆ ਯਾਰ। ਐਵੇਂ ਅਸੀਂ ਤਾਂ ਇੱਥੇ ਆ ਕੇ ਪਛਤਾ ਰਹੇ ਆ, ਪਰ ਜਿੱਥੇ ਆ ਗਏ ਆ ਦਾਣਾ ਪਾਣੀ ਚੁਗ ਰਹੇ ਆ, ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਪਰ ਸੁੰਨਸਾਨ ਜਿਹੀ ਬਾਹਲੀ ਆ ਯਾਰ ਕੈਲਗਰੀ। ਕੌਣ ਕੌਣ ਐਗਰੀ ਆ ਮੇਰੇ ਨਾਲ, ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਹੁਣ ਤੁਹਾਨੂੰ ਵਿਖਾਉਂਦੇ ਆ, ਪਿਕਅਪ ਕਰਨੀ ਆ ਆਪਾਂ। ਆਪਾਂ ਜਾਣਾ ਹੈਲੀਫੈਕਸ, ਪਿਕਅਪ ਕਰਕੇ ਆਪਾਂ ਖੜਾ ਦੇਣੀ ਆ। ਸੋਮਵਾਰ ਡਿਲੀਵਰੀ ਆ, ਕੱਲ ਨੂੰ ਆਪਾਂ ਤੁਰਾਂਗੇ, ਕਿਉਂਕਿ ਜੇ ਅੱਜ ਚਲੇ ਗਏ ਤੇ ਫਿਰ ਆਪਾਂ ਸੰਡੇ ਪਹੁੰਚਦੇ ਆ। ਸੰਡੇ ਪਹੁੰਚ ਕੇ ਵੀ ਕੀ ਕਰਾਂਗੇ, ਉਹਨਾਂ ਨੇ ਡਿਲੀਵਰੀ ਨਹੀਂ ਲੈਣੀ। ਇਸ ਲਈ ਆਪਾਂ ਕੱਲ ਨੂੰ ਤੁਰਾਂਗੇ। ਅੱਜ ਲੱਦ ਕੇ ਯਾਰਡ 'ਚ ਖੜਾ ਦਾਂਗੇ ਤੇ ਰਾਤ ਨੂੰ ਹੋਊਗੀ ਲਾ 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 ਤੇ ਕੱਲ ਨੂੰ ਜਾਵਾਂਗੇ।
ਲਓ ਜੀ, ਹੁਣ ਅਸੀਂ ਆ ਗਏ ਹਾਂ ਯਾਰਡ 'ਚ।
ਅਲਾਦੀਨ ਦੇ ਦਰਵਾਜ਼ੇ ਕੋਲੇ। ਇਹਨੂੰ ਖੋਲਦੇ ਆ ਸਿਮ ਸਿਮ ਕਰਕੇ। ਸਿਮ ਸਿਮ ਖੁੱਲ ਜਾ।
ਸਿਮ ਸਿਮ ਕਰਕੇ ਨਹੀਂ, ਫੋਨ ਕਰਕੇ।
ਉਹ ਯਾਰ, ਸਾਡੇ ਤਾਂ ਲਿੰਕ ਹੀ ਬੜੇ ਆ, ਫੋਨ ਪਰ ਨੰਬਰ ਹੀ ਦਿਖਦਾ ਤੇ ਕੰਮ ਨਿਕਲ ਜਾਂਦੇ ਆ। ਲਿੰਕ ਵਾਲੇ ਆ ਨਾ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ।
ਫੇਰ ਲੱਗ ਗਿਆ, ਆਪਦੇ ਤਮਾਸ਼ੇ ਸ਼ੁਰੂ ਕਰਤੇ ਨੇ ਹੁਣੇ ਹੀ।
ਜਦੋਂ ਮੈਂ ਲੰਘ ਗਿਆ ਨਾ ਗੇਟ, ਜਦੋਂ ਮੈਂ ਲੰਘ ਗਿਆ ਗੇਟ, ਉਦੋਂ ਬੰਦ ਹੋ ਜਾ ਸਿਮ ਸਿਮ ਵੀ ਕਰਦੀ ਹੈ।
ਸਬਰ ਨਹੀਂ ਹੈਗਾ, ਸਬਰ ਨਹੀਂ ਹੈਗਾ। ਅੱਛਾ, ਅੱਛਾ।
ਤੈਨੂੰ ਪਤਾ ਲਿੰਕ ਬੜੇ ਆ, ਅਸੀਂ ਦਰਵਾਜ਼ੇ ਹੀ ਐ ਰੱਖੇ ਆ, ਅਲਾਦੀਨ ਵਾਲੇ ਦਰਵਾਜ਼ੇ ਰੱਖੇ ਆ, ਇਸੇ ਬੰਦ ਹੋ ਜਾਤੇ, ਇਸੇ ਖੁੱਲ ਜਾਤੇ ਆ। ਕਿੱਥੇ ਗਿਆ ਮੇਰਾ ਜਹਾਜ਼? ਵੀ ਸੋਹਣਿਆ ਜਿਹਾ, ਕਿੱਥੇ ਆ ਤੂੰ? ਇਹਦੀ ਰੂਹ ਖੁਸ਼ ਹੋ ਜਾਂਦੀ ਮੇਰੇ ਟਰੱਕ ਨੂੰ ਵੇਖ ਕੇ। ਹਾਂ। ਕਿਹੜੀ ਗੱਲ ਕਰਦਾ ਆ? ਕਿਹੜੀ ਗੱਲ ਕਰਦਾ ਆ ਚੋਬਰ? ਓਏ ਆ ਖੜਾ, ਓਏ ਆ ਖੜਾ ਈ ਚੋਬਰ, ਇੱਧਰ ਖੜਾ ਆ, ਚੋਬਰ ਇੱਧਰ ਖੜਾ ਆ। ਮੈਂ ਕਿੱਧਰ ਲੰਘ ਚੱਲਾ ਸੀ? ਉਧਰ ਵੇਖ ਲੋਡ।
ਅੱਜ ਤੂੰ ਸਾਰੇ ਮੋੜ ਗਲਤ ਹੀ ਮੁੜੀ ਜਾਨਾ।
ਓਏ ਉਹ ਉੱਥੇ ਖੜਾਇਆ ਸੀ, ਇੱਧਰ ਲੈ ਆਏ। ਉਹ ਕੰਮ ਕਰੀ ਜਾਂਦਾ ਏ ਟਰੱਕ ਦਾ, ਟਰੱਕ ਦਾ ਕੰਮ ਹੋ ਰਿਹਾ। ਇਹ ਖੜਾ ਹੈ ਆਪਾਂ ਦਾ ਟਰੱਕ। ਓਏ ਆ ਖੜਾ ਸੀ। ਆਪਾਂ ਪਹੁੰਚ ਗਏ ਪਿਕਅਪ ਵਾਲੀ ਥਾਂ ਤੇ, ਤੇ ਇੱਥੇ ਆਪਾਂ ਕਰਨਾ ਹੈ ਬੈਕ ਇਹਨੂੰ। ਜਹਾਜ਼ ਬੈਕ ਕਰਕੇ ਲਾ ਦੇਣਾ ਉੱਥੇ, ਉੱਥੋਂ ਚੱਕ ਲੈਣੀ ਆਪਾਂ ਪਿਕਅਪ। ਕੁਛ ਇਸ ਤਰ੍ਹਾਂ ਕਰਕੇ ਖੜਾ ਆ ਤੇ ਇਸ ਤਰ੍ਹਾਂ ਕਰਕੇ ਬੈਕ ਲਾ ਰਹੇ ਆ ਆਪਾਂ।
ਲਓ ਜੀ, ਪਿਕਅਪ ਹੋ ਗਈ ਹੈ ਸਟਾਰਟ। ਲੋਡ ਕਾਫੀ ਵਾਈਡ, ਵਾਈਡ ਤਾਂ ਨਹੀਂ ਲੱਗ ਰਿਹਾ। ਚਲੋ, ਇੱਕ ਗੱਲ ਚੰਗੀ, ਇੱਕ ਹੀ ਲੋਡ ਅੱਜ, ਜ਼ਿਆਦਾ ਪਿਕਅਪ ਨਹੀਂ ਹੋਣਗੀਆਂ। ਲੋਡ ਇਹਨਾਂ ਨੇ ਕਰ ਲਿਆ ਜੀ ਅਪ ਤੇ ਹੁਣ ਆਪਾਂ ਟਰੱਕ ਬੈਕ ਕਰਕੇ ਇਹਦੇ ਥੱਲੇ ਲੈ ਜਾਣਾ ਹੈ। ਸਾਡਾ ਮੁੰਡਾ ਆਪਦੀਆਂ ਪੂਰੀਆਂ ਪੂਰੀਆਂ ਬੈਕ ਦੀਆਂ ਸਕਿੱਲਸ ਦਿਖਾਉਂਦਾ ਹੋਇਆ।
ਲਓ ਜੀ, ਲੋਡ ਮੈਨੂੰ ਵਾਈਡ ਹੀ ਲੱਗ ਰਿਹਾ ਆ। ਸਾਡੇ ਲੰਗੂਰ ਹੋਣੀ ਫੇਰ ਟ੍ਰੇਲਰ ਦੇ ਉੱਤੇ ਚੜ੍ਹ ਗਏ ਆ। ਆਦਤ ਹੀ ਆ ਬਸ, ਆਦਤ ਹੀ, ਆਦਤ ਤੋਂ ਮਜਬੂਰ ਆ ਇਹ। ਇਹ ਲੰਗੂਰ ਆਦਤ ਤੋਂ ਮਜਬੂਰ ਆ।
Fourth Avenue? Four Port. Four Port. और अच्छे हो? हाँ। बढ़िया हो? हाँ। बढ़िया हो? बढ़िया। बढ़िया। हम chain on that side or outside?
Which one?
Chain is this side or outside?
Outside.
Outside. How are you doing? Good, you? Good, good. Good. ਇਹਦੀ ਫੋਟੋ ਪਾ ਕੇ
ਆਏ ਹਾਏ ਹਾਏ, ਕਿਆ ਅੰਗਰੇਜ਼ੀ ਬੋਲੀ, ਕਿਆ ਅੰਗਰੇਜ਼ੀ।
ਵਾਸ਼ ਕਰ ਦੇਤੇ ਹੈਂ। ਗੋਰਾ ਚਾਚਾ ਵੀ ਸਮਾਈਲ ਦੇ ਰਿਹਾ। ਜੀ ਲੋਡ ਆਪਾਂ ਲਿਆ ਏ ਬੰਨ੍ਹ, ਸਿਕਿਉਰ ਕਰ ਲਿਆ ਏ ਤੇ ਹੁਣ ਚੱਲਦੇ ਆਂ। ਇੱਕ ਆਪਣਾ ਆ ਝੋਟਾ, ਦੋਵੇਂ ਇਕੱਠੇ ਹੀ ਜਾਣੇ ਆ ਕੈਲਗਰੀ ਟੂ ਹੈਲੀਫੈਕਸ। ਗੱਲਬਾਤ ਐਂਡ ਹੋਈ ਪਈ ਹੈ, ਘੈਂਟ ਜਿਹਾ ਵੈਦਰ ਹੋਇਆ ਪਿਆ ਜੀ। ਆਪਾਂ ਹੋਰ ਯਾਰਡ 'ਚ ਇੱਕ ਤਾਂ ਆਪਾਂ ਪਿਕਅਪ ਆਪਣੇ ਵਾਲੀ ਕਰ ਲਿਆਂਦੀ ਆ, ਦੇਖੋ, ਤੇ ਇੱਕ ਆਪਣੇ ਹੋਰ ਸੱਜਣ ਦੀ ਪਿਕਅਪ ਕਰਕੇ ਆਪਾਂ ਉਹਦਾ ਟ੍ਰੇਲਰ ਇੱਥੇ ਖੜਾ ਕੇ ਜਾਣਾ ਯਾਰਡ 'ਚ। ਤੇ ਸੇਮ ਪਿਕਅਪ, ਉਹਨੇ ਵੀ ਉੱਥੇ ਹੀ ਜਾਣਾ ਜਿੱਥੇ ਅਸੀਂ ਜਾਣਾ।
ਅੱਜ ਅਸੀਂ ਬਹੁਤ ਟਾਈਮ ਬਾਅਦ ਆਪਦਾ
ਅੱਜ ਅਸੀਂ ਬਹੁਤ ਟਾਈਮ ਬਾਅਦ ਆਪਦਾ ਟ੍ਰੇਲਰ ਅਨਹੁੱਕ ਕਰਨਾ ਟਰੱਕ ਨਾਲੋਂ, ਨਹੀਂ ਤਾਂ ਅਸੀਂ ਇੱਕੋ ਹੀ ਟ੍ਰੇਲਰ ਬਸ ਇਹੀ, ਕਦੇ ਅਨਹੁੱਕ ਨਹੀਂ ਕੀਤਾ। ਰੀਫਰ ਡਰਾਈ ਵੈਨ ਵਾਲੇ ਜਿਵੇਂ ਵੀਰ ਖਿੱਚੀ ਤੁਰੇ ਜਾਂਦੇ ਹੁੰਦੇ ਆ, ਕਦੇ ਉਧਰੋਂ ਲਾਹ ਲਿਆ, ਉਧਰ ਲਾਹ ਲਿਆ, ਉਧਰ ਪਾ ਲਿਆ। ਸਾਡਾ ਤਾਂ ਬਸ ਇਹ ਪੱਕਾ ਹੀ ਆ ਸਾਥੀ, ਨਾਲ ਹੀ ਰਹਿੰਦਾ ਇਹ। ਅੱਜ ਕਰਨਾ ਅਨਹੁੱਕ। ਤੇ ਆਹ ਅਸੀਂ ਜਹਾਜ਼ ਚੱਕ ਕੇ ਲਿਆ, ਉਹ ਖੜਾ ਫਲੈਟ, ਝਾਕਦਾ ਕਿ ਨਹੀਂ ਵਿੱਚ ਜੇ ਦੀ। ਇਹ ਪਾਉਣਾ ਹੁਣ ਇੱਥੇ, ਇਹ ਲੈ ਕੇ ਜਾਣਾ ਤੇ ਇੱਥੇ ਵੀ ਲੋਡ ਲੱਦ ਕੇ ਤੇ ਇੱਥੇ ਇਹਨੂੰ ਵੀ ਖੜਾ ਕੇ ਜਾਵਾਂਗੇ। ਚਲੋ ਮਿਲਦੇ ਆਂ ਗਾਂਹ, ਤੁਹਾਨੂੰ ਇਹਦੀ ਵੀ ਲੋਡਿੰਗ ਵਿਖਾਉਨੇ ਆਂ ਮੇਰੇ ਵੀਰੋ।
ਚੈਲੰਜ ਬਹੁਤ ਵੱਡਾ, ਬਲਾਈਂਡ ਸਪੋਟ ਤੋਂ ਬੈਕ ਲਾਉਣ ਵਾਲਾ ਸੀਗਾ। ਚਲੋ ਇਹਨੂੰ ਅਸੀਂ ਆਪਣੇ ਇਸ਼ਾਰਿਆਂ ਤੇ ਨਚਾਉਂਦੇ ਆ।
ਇੱਕ ਵਾਰ ਫੇਰ ਸਾਡਾ ਮੁੰਡਾ ਉਹਦੀਆਂ ਸਕਿੱਲਸ ਦਿਖਾਉਂਦਾ ਹੋਇਆ, ਫਿਰ ਮੇਰੇ ਤੇ ਹਵਾ ਮਾਰਨ ਦਾ ਮੌਕਾ ਮਿਲ ਰਿਹਾ ਇਹਨੂੰ। ਆ ਹੁਣ ਅਸੀਂ ਅੱਜ ਅਨਹੁੱਕ ਦੀ ਰਸਮ ਅਦਾ ਕਰਦੇ ਹੋਏ,
ਬਹੁਤ ਟਾਈਮ ਬਾਅਦ ਖੋਲਿਆ।
ਅਨਹੁੱਕ ਦੀ ਰਸਮ ਅਦਾ ਕਰ ਰਹੇ ਆ। ਨਾਰੀਅਲ ਨੂਰੀਅਲ ਤੋੜਨਾ ਚਾਹੀਦਾ ਹੀ ਆਪਾਂ ਨੂੰ ਅੱਜ।
ਸਹੀ ਗੱਲ ਆ, ਅੱਜ ਨਾਰੀਅਲ ਵਾਲਾ ਕੰਮ
ਅੱਜ ਇੱਕ ਨਵਾਂ ਕੰਮ ਕਰ ਰਹੇ ਆ ਅਸੀਂ, ਸਾਡੇ ਲਈ ਇਹ ਨਵਾਂ ਕੰਮ ਆ।
ਬਾਕੀ ਦੂਜੇ ਵੀਰਾਂ ਵਾਸਤੇ ਨਵਾਂ ਨਹੀਂ ਹੋਣਾ, ਸਾਡੇ ਲਈ ਬਹੁਤ ਨਵਾਂ। ਸਾਨੂੰ ਤਾਂ ਕਈ ਵਾਰੀ ਪਤਾ ਨਹੀਂ ਲੱਗਦਾ ਚੱਕੀਏ ਕਿਹੜੇ ਪਾਸੇ।
ਲਓ ਜੀ, ਟ੍ਰੇਲਰ ਕਰਤਾ ਅਨਹੁੱਕ ਆਪਾਂ। ਹੁਣ ਆਪਾਂ ਚੱਲਾਂਗੇ ਨੈਕਸਟ ਪਿਕਅਪ ਵੱਲ। ਲਓ ਜੀ, ਹੋ ਗਿਆ ਸਾਡਾ ਟਰੱਕ ਆਲਮੋਸਟ ਹੁੱਕ। ਮੈਂ ਲਾ ਕੇ ਆਉਣੀ ਲਾਈਨਾਂ। ਚੈੱਕ ਕਰਨੇ, ਚੈੱਕ ਕਰਨੇ ਦੋ ਚੈੱਕ। ਆ ਜਾਓ ਜੀ, ਆ ਜਾਓ।
ਦੇ ਕੋਚ ਸਾਹਿਬ ਆਪ ਹੋਏ ਨੇ ਮੂਹਰੇ। ਲਾਈਨਾਂ ਲੂਣਾ ਇਹਨੂੰ ਲਾਉਣੀਆਂ ਆਉਂਦੀਆਂ ਨਹੀਂ ਵੈਸੇ, ਬਸ ਪਤਾ ਨਹੀਂ ਕਿਵੇਂ ਪੇਪਰ ਪਾਸ ਕਰ ਲਿਆ ਨੇ।
ਐਕਸਕਿਊਜ਼ ਮੀ, ਕਿਉਂ ਨਹੀਂ ਲਾਉਣੀਆਂ ਆਉਂਦੀਆਂ?
ਲੱਗ ਜੂ ਪਤਾ ਅੱਜ ਕਿੰਨੇ ਟਾਈਮ ਚ ਲਾਈਨ ਲਾਉਂਦੀ ਹੈ।
ਉਹ ਰਬੜ ਟੁੱਟੀ ਹੈ ਜੀ, ਰਬੜ ਟੁੱਟੀ ਹੈ।
ਰਬੜ ਰੂਬੜ ਦਾ ਕੋਈ ਨਹੀਂ, ਤੂੰ ਲਾ।
ਮੈਂ ਦੱਸਿਆ ਵੀ ਰਬੜ ਟੁੱਟੀ ਆ।
ਨਹੀਂ ਨਹੀਂ, ਲੱਗ ਜੂ ਪਤਾ ਹੁਣ। ਕੰਪਨੀ ਵਾਲੇ ਵੇਖੀ ਚੱਲੋ, ਬੰਦਾ ਵੇਖ ਲਓ ਤੇ ਕਿਹੋ ਜਿਹਾ ਹਾਇਰ ਕੀਤਾ।
ਦੇਖ ਲਓ, ਐਵੇਂ ਸਮਝ ਲਿਆ ਤੂੰ ਤਾਂ ਮੈਨੂੰ।
ਬਈ ਲਾਤਾ ਵੀ ਲਾਤਾ। ਸੌਰੀ ਫॉर that, ਬੇਇੱਜ਼ਤੀ ਹੋ ਨਹੀਂ ਪਾਈ। ਮੈਂ ਸੋਚਿਆ ਸੀ ਝੱਟ ਭਕਾਈ ਮਾਰਾਂਗੇ।
ਮੈਂ ਵੈਸੇ ਦੱਸਿਆ ਵੀ ਰਬੜ ਟੁੱਟੀ ਹੈ ਜੀ।
ਓਕੇ, ਕੋਚ ਸਾਹਿਬ ਆਪ ਹੋਏ ਮੂਰੇ।
ਤੇ ਇੰਡੀਕੇਟਰ ਚਲਾ ਗਿਆ
ਇੰਡੀਕੇਟਰ ਜਗਾਉਨੇ ਤੁਸੀਂ, ਆਓ ਚੱਕੋ।
ਉਹ ਚੱਕ ਦਿਓ ਮਾੜਾ ਜਿਹਾ। ये मेरे लिए थोड़ी टफ है।
ਹਾਂ,
मैं यहाँ पे फिट नहीं आती।
ਫਿਟ ਆ ਜਾਓਗੇ। ਚਲੋ, ਕੈਨੇਡਾ 'ਚ ਕਹਿੰਦੇ ਜਿਹੜੇ ਕਹਿੰਦੇ ਗੰਦ ਪੈਲ ਨਹੀਂ ਹੈਗਾ, ਦੇਖੋ ਕੀ ਹਾਲ ਚਾਲ ਨੇ। ਕੈਨੇਡਾ 'ਚ ਮਿੱਟੀ ਨਹੀਂ ਹੈਗੀ ਜਿਹੜੇ ਕਹਿੰਦੇ ਆ। ਦੇਖ ਲਓ ਮੇਰੇ ਵੀਰੋ, ਬੁਰੇ ਹਾਲ ਹੈ ਉਰੇ ਵੀ। ਗੇਅਰ ਵੱਡਾ ਲਾਓ ਮੈਡਮ ਜੀ।
ਖਿੱਚ ਕੇ, ਖਿੱਚ ਕੇ ਕੰਮ ਨੂੰ।
ਭਰਾਵਾ, ਤੁਹਾਡਾ ਕੁੰਡਾ ਹੀ ਟੁੱਟਿਆ ਪਿਆ ਆ।
ਚਲੋ ਮੇਰੇ ਵੀਰੇ, ਇਸ ਦੇ ਨਾਲ ਹੀ ਅਸੀਂ ਟ੍ਰੇਲਰ ਕਰ ਲਿਆ ਹੁੱਕ ਤੇ ਇਹਦੇ ਤੇ ਵੀ ਆਪਾਂ ਪਿਕਅਪ ਕਰਕੇ ਇਹਨੂੰ ਇੱਥੇ ਖੜਾ ਕੇ ਜਾਣਾ। ਇਹ ਆਪਣੇ ਕਿਸੇ ਸੱਜਣ ਦਾ ਆ। ਲਓ ਜੀ ਵੀਰੋ, ਇੱਕ ਵਾਰੀ ਫੇਰ ਅਸੀਂ ਆ ਗਏ ਆ ਪਿਕਅਪ ਕਰਨ।
ਸੇਮ ਲੋਕੇਸ਼ਨ ਤੇ same load almost, I guess. ਆ ਫੇਰ ਇੱਥੇ ਚੌਧਰੀ ਬਣ ਕੇ ਖੜ ਗਿਆ। ਲੱਤ ਮਾਰਨ ਲੱਗੀ ਸੀ ਮੈਂ। ਲਓ ਜੀ, ਅਗਲਾ ਲੋਡ ਵੀ ਇਹਨਾਂ ਨੇ ਦਿੱਤਾ ਹੈ ਰੱਖ ਤੇ ਹੁਣ ਆ ਲੋਡ ਚੱਕ ਕੇ ਆਪਾਂ ਇਹਨੂੰ ਕਰਾਂਗੇ ਸਿਕਿਉਰ। ਆਲਮੋਸਟ ਸੇਮ ਹੀ ਲੋਡ ਆ।
ਅਸੀਂ ਮੇਰੇ ਵੀਰੋ ਲੋਡ ਇੱਕ ਹੋਰ ਲੱਦ ਲਿਆ ਤੇ ਇਹ ਲੱਦ ਕੇ ਅਸੀਂ ਜਾ ਰਹੇ ਆ ਫਿਰ ਇਹਨੂੰ ਡ੍ਰੌਪ ਕਰਨਾ। ਅਸੀਂ ਆਪਦਾ ਟ੍ਰੇਲਰ ਪਾਉਣਾ ਵਾ, ਇਹ ਨਹੀਂ ਅਸੀਂ ਲੈ ਕੇ ਜਾਣਾ, ਇਹ ਤਾਂ ਬਸ ਹੈਲਪ ਹੀ ਕਰਨੀ ਇਹਨਾਂ ਦੀ। ਦੋ ਟਰੱਕ ਸਾਡੇ ਉਹ ਰੈਡੀ ਟੂ ਗੋ ਖੜੇ ਆ, ਇੱਕ ਅਸੀਂ ਲੱਦ ਕੇ ਖੜਾ ਆਂਦਾ, ਇੱਕ ਅਸੀਂ ਆਹ ਲੱਦ ਲਿਆ। ਸਾਰੇ ਰੈਡੀ ਟੂ ਗੋ ਵਾਲੇ ਹੀ ਆ। ਹੁਣ ਇਹਨੂੰ ਵੀ ਬੰਨਾਂਗੇ। ਉਹ ਦੋ ਝੋਟੇ ਪੀਟਰ ਬਿਲਟ ਖੜੇ ਨੇ ਮੂਹਰੇ, ਹੁਣ ਉਹਨਾਂ ਦਾ ਵਿਊ ਵਿਖਾਉਣੇ ਅੱਗੇ ਜਾ ਕੇ। ਉਹ ਚਿੱਟਾ ਜਿਹਾ ਤਾਂ ਬਾਹਲਾ ਹੀ ਜ਼ਿਆਦਾ ਸੋਹਣਾ ਬਣਾਇਆ ਨਾ ਬੰਦੇ ਨੇ।
ਹੁਣ ਅਸੀਂ ਇਹ ਲੋਡ ਲੈ ਕੇ ਜਾਣਾ ਆ ਹੈਲੀਫੈਕਸ। ਆਲਮੋਸਟ ਸਾਨੂੰ
ਤੇ ਮੇਰੇ ਵੀਰੋ, ਪੀਟਰ ਬਿਲਟ ਤਾਂ ਫਿਰ ਪੀਟਰ ਬਿਲਟ ਹੀ ਆ। ਇਹ ਦੋ ਝੋਟੇ ਵੀ ਆਪਣੇ ਜਾਣਗੇ ਬੁੱਕ ਦੇ ਸਾਡੇ ਨਾਲ ਹੀ। ਇਹ ਵਾਈਡ ਲੋਡਾਂ ਵਾਲੇ ਕਹਿੰਦੇ ਸਾਰੇ ਬੰਦੇ ਆ। ਪਿੱਛੇ ਆਪਣੇ ਵਾਲਾ ਜਹਾਜ਼ ਵੀ ਖੜਾ ਆ, ਆਓ ਖੜਾ ਆਪਣੇ ਵਾਲਾ। ਹੈਂ। ਦੇ ਕਾਹਨੂੰ ਗੱਲਾਂ, ਕਾਹਨੂੰ ਗੱਲਾਂ ਹੋਈਆਂ ਪਈਆਂ, ਕਾਹਨੂੰ ਗੱਲਾਂ ਹੋਈਆਂ ਪਈਆਂ। ਅੱਛੀ ਅੱਛੀ ਹੋਏ ਵੇ ਆ। ਕਹਿੰਦੇ ਪੀਟਰ ਬਿਲਟ ਆ, ਇਹਨਾਂ ਦੀ ਦੋਸੀ ਵੱਖਰੀ ਆ। ਇਹ ਫਲੈਟ ਬੈੱਡਾਂ ਤੇ ਚੱਲਦੇ ਆ ਆਪਣੇ ਭਰਾਵਾਂ ਦੇ ਟਰੱਕ। ਵਿਖਾ ਦਈਏ ਤੁਹਾਨੂੰ ਅੰਦਰੋਂ ਵੀ, ਮਾੜੇ ਮੋਟੇ ਦਰਸ਼ਨ ਕਰਾ ਦਈਏ। ਕਹਿੰਦੇ ਇੰਨੀਆਂ ਜ਼ਿਆਦੀਆਂ ਗੇਜਾਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਣਾ ਵੀ ਗੇਜਾਂ ਕਾਹਦੀਆਂ ਕਾਹਦੀਆਂ ਆ। ਤੇ ਗੇਜਾਂ ਹੀ ਗੇਜਾਂ ਯਾ ਇਹਦਾ ਜਹਾਜ਼ ਦਾ ਗੇਅਰ। ਇਹ ਆਵਾਜ਼ ਸੁਣਨ ਵਾਲੀ, ਆਵਾਜ਼ ਤੇ ਇਹਦੀ ਉਦੋਂ ਵੀ ਜ਼ਿਆਦਾ ਜ਼ਬਰਦਸਤ ਹੈ, ਜ਼ਬਰਦਸਤ ਹੈ। ਤੇ ਗੇਜਾਂ ਦਾ ਤਾਂ ਕਹਿੰਦੇ ਥੱਬਾ ਲੱਗਾ ਪਿਆ, ਕਹਿੰਦੇ ਗੇਜਾਂ ਹੀ ਗੇਜਾਂ ਕੀਤੀਆਂ ਪਈਆਂ। ਇਹ ਕਰੋਮ ਵਰਗਾ, ਕਰੋਮ ਕਹਿੰਦੇ ਕਰੋਮ ਦਾ ਕਰਾਇਆ ਹੋਇਆ ਹੈ। ਸ਼ੂ ਗੱਲਬਾਤ ਐਂਡ ਆ। ਕਿਹੜਿਆਂ ਟਾਈਮਾਂ ਦਾ ਵੇਖ ਲਓ ਟਰੱਕ ਆ, ਬਹੁਤ ਪੁਰਾਣਾ ਮਾਡਲ ਆ ਤੇ ਵੇਖੋ ਕਿੱਡਾ ਘੈਂਟ ਅੰਦਰੋਂ, ਪੂਰੀ ਗੱਲਬਾਤ ਐਂਡ ਆ। ਕਿੱਡੇ ਕਿੱਡੇ ਦਾ ਸਲਾਂਸਰ ਹੀ ਲੱਗੇ ਆ ਝੋਟੇ ਨੂੰ। ਕਹਿੰਦੇ ਕੀ ਹੋ ਗਿਆ? ਕਹਿੰਦੇ ਕੈਲਗਰੀ ਪਾਣੀ ਪਾਣੀ ਹੋ ਗਿਆ ਹੈ ਮੇਰੇ ਵੀਰੋ। ਅਸੀਂ ਦੂਜਾ ਲੋਡ ਚੱਕ ਕੇ ਯਾਰਡ 'ਚ ਛੱਡ ਕੇ ਆਪਦਾ ਟ੍ਰੇਲਰ ਪਾਉਣ ਚੱਲੇ ਆ। ਤੇ ਮੇਰੇ ਵੀਰੋ,
ਭੱਜੋ, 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 ਭੱਜੋ।
ਭੱਜ ਗੋਰਾ ਚਾਚੂ ਭੱਜ।
ਵਿਚਾਰਾ ਮੀਂਹ ਚ ਭਿੱਜੀ ਜਾਂਦਾ।
ਔਖਾ ਹੋਇਆ ਫਿਰਦਾ ਕਹਿੰਦੇ ਕੰਮ ਮੀਂਹ ਵਾਲਾ।
ਰੋਜ਼ ਹੀ ਮੀਂਹ ਪੈਣ ਲੱਗ ਗਿਆ, ਰੋਜ਼ ਹੀ ਆਹ ਹਾਲ ਹੁੰਦਾ। ਮੀਂਹ ਦੇ ਵਿੱਚ ਅਸੀਂ ਲੋਡ ਚੱਕ ਕੇ ਲਿਆਏ ਆ।
ਸਾਉਣ ਦੀ ਝੜੀ ਨੀ ਬਿੱਲੋ, ਸਾਉਣ ਦੀ ਝੜੀ। ਹਾਏ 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 ਹਾਏ,
ਫਿੱਟੇ ਮੂੰਹ ਤੇਰੇ, ਫਿੱਟੇ ਮੂੰਹ, ਫਿੱਟੇ ਮੂੰਹ।
ਕਹਿੰਦੇ ਕਾਹਨੂੰ ਗੱਲਾਂ ਹੋਈਆਂ ਪਈਆਂ ਨੇ। ਬਣੇ ਰਹੋ ਵਲੌਗ ਦੇ ਨਾਲ।
ਮੈਨੂੰ ਭੁੱਖ ਲੱਗੀ ਆ,
ਇਹਨੂੰ ਭੁੱਖ ਨੂੰ ਭੁੱਖ ਲੱਗ ਗਈ, ਭੁੱਖ ਨੂੰ ਭੁੱਖ।
ਅੱਜ ਰੋਟੀ ਨਹੀਂ ਖਾਧੀ, ਤੈਨੂੰ ਵੀ ਪਤਾ ਹੀ ਆ।
ਮੈਂ ਵੀ ਤੇਰੇ ਨਾਲ ਹੀ ਆਇਆ ਤੇ ਮੈਨੂੰ ਕਿਉਂ ਨਹੀਂ ਲੱਗੀ?
ਪਰ ਮੈਨੂੰ ਲੱਗੀ ਆ ਨਾ, ਮੈਨੂੰ ਤਾਂ ਲੱਗ ਜਾਂਦੀ ਆ। ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਨੂੰ ਲੱਗਦੀ ਆ।
ਭਾਬੀ ਪੇਟ ਕਾ ਸਵਾਲ ਹੈ, ਘਰ ਜਾ ਕੇ ਰੋਟੀ ਖਾਏਗਾ।
ਬਸ ਛੇਤੀ ਛੇਤੀ ਭਜਾ ਕੇ ਲੈ ਚੱਲ ਤੇ ਫਿਰ ਆਪਾਂ ਗੱਡੀ ਚੱਕ ਕੇ ਭਜਾ ਕੇ ਘਰੇ ਜਾਣਾ ਤੇ ਰੋਟੀ
अभी तो हमने फ्यूल भी डालना है बाबू भैया, अभी तो हमने ਤੁਹਾਡਾ ਫਿਊਲ ਘਰੇ।
ਤੇ ਸਾਡਾ ਫਿਊਲ ਫਿਰ ਬਾਹਰੋਂ ਕੁਝ ਖਵਾ ਦੇ, ਬਾਹਰੋਂ ਖਵਾ ਦੇ ਕੁਝ,
ਨੋ ਨੋ ਨੋ, ਇਹ ਕਿਤੇ ਲੱਗਣਾ ਹੀ ਨਹੀਂ ਪਲਾਜ਼ੇ 'ਚ, ਏਡਾ ਵੱਡਾ ਟਰੱਕ ਕਿੱਥੇ ਜਾਊਗਾ?
ਸਮੋਸੇ ਖਵਾ ਦੇ।
ਆ ਗਏ ਆਪਾਂ ਯਾਰਡ ਤੇ ਆਹ ਵਾਲਾ ਟ੍ਰੇਲਰ ਇਹਨਾਂ ਦਾ ਆਪਾਂ ਉਹ ਕਰ ਦੇਣਾ ਡ੍ਰੌਪ। ਵੇਖੋ ਜੀ, ਕਹਿੰਦੇ ਕਾਹਨੂੰ ਗੱਲਾਂ ਹੋਈਆਂ ਪਈਆਂ, ਕਹਿੰਦੇ ਇਹਦੀ ਡਰਾਈਵਰੀ ਵੇਖੀ ਜਾਊਗੀ, ਕਹਿੰਦੇ ਇਹ ਬਸ ਵੀ ਟ੍ਰੇਲਰ ਖੜੇ ਆ। ਓਹੋ ਹੋ, ਕੀ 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 ਕੀ?
ਮੈਂ ਕਿਹਾ ਜੇ ਨਾ ਲੱਗਾ ਮੈਨੂੰ ਦੱਸ ਦੀ, ਫਿਰ ਮੈਂ ਲਾ ਦੂੰ।
ਓਏ ਹੋਏ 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 ਹੋਏ, ਤੂੰ ਲਾ ਦੇਂਗੀ ਫੇਰ। ਇੱਧਰ ਦੇਖ ਲਓ ਬਰੋ, ਇੱਧਰ ਵੀ ਨਾਲ ਕਹਿੰਦੇ ਟ੍ਰੇਲਰ ਖੜੇ ਨੇ। ਮੈਨੂੰ ਪ੍ਰੈਕਟਿਸ ਕਰਾ ਰਹੀ ਹੈ ਮੈਨੂੰ। ਸ਼ੇਰਾਂ ਚਾਬੀ ਦਾ ਆਇਆ ਇੱਥੇ ਬੈਕ, ਇੱਥੇ ਬੈਕ ਪਰ ਬੈਕ। ਇਹ ਕਾਹਨੂੰ ਗੱਲਾਂ ਆ, ਉਹਨੇ ਡਰਾਈਵਰੀ ਪਰਖੀ ਜਾ ਰਹੀ ਹੈ, ਡਰਾਈਵਰੀ ਪਰਖੀ ਜਾ ਰਹੀ ਹੈ। ਇਹਦੇ ਥੋੜੀ ਜਿਹੀ ਲੈਣੀ ਹੈ, ਇਹਦੇ ਥੋੜੀ ਜਿਹੀ ਲੈਣੀ ਹੈ। ਇੱਥੇ ਬਹੁਤ ਜਾਣੀ ਹੋ ਬੈਕ ਤੇ ਜਾ, ਵਰਕਰ ਬੈਕ ਥੋੜਾ ਜਿਹਾ ਹੋ ਬੈਕ ਕਰ ਜਾ। ਇਹਦੇ ਤੁਹਾਨੂੰ ਗੱਲਾਂ
ਬਸ ਬਸ ਬਸ।
ਇਹ ਲਗਾ ਦਿੱਤਾ ਹੈ, ਛੇ ਆਪਾਂ ਲਗਾ ਦਿੱਤਾ ਹੈ। ਓਕੇ, 0 0 ਇੱਥੇ ਲਗਾਇਆ ਹੈ ਆਪਾਂ ਬੈਕ। ਇੱਧਰ ਦੇਖ ਲੈ, ਓਕੇ ਦੀ ਰਿਪੋਰਟ ਹੋ ਗਿਆ। ਥੋੜਾ ਜਿਹਾ ਇੱਧਰ ਨੂੰ ਕਰਕੇ ਲਾ ਦੇਣਾ, ਮੈਂ ਕਹਿੰਦਾ ਥੋੜਾ ਜਿਹਾ ਪਰਲੇ ਪਾਸੇ ਜ਼ਿਆਦਾ ਲੱਗ ਗਿਆ ਆ।
ਸਾਡਾ ਟ੍ਰੇਲਰ ਹੋ ਗਿਆ।
ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ। ਆਪਾਂ ਆਪਦਾ ਟ੍ਰੇਲਰ ਚੱਕਣ ਫੇਰ ਆ ਗਏ ਮੇਰੇ ਵੀਰੋ। ਆਏ
ਜ਼ੋਰ ਲਗਾ ਕੇ। ਓਏ ਤੂੰ ਹਈਸ਼ਾ ਨਹੀਂ ਕਿਹਾ।
ਸਾਨੂੰ ਤਾਂ ਇਹ ਵੀ ਹੋ ਗਿਆ। ਹਈ ਸ਼ਾ, ਹਈ ਸ਼ਾ, ਹਈ ਸ਼ਾ।
ਆ ਫੁਕਰਾ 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 ਫੁਕਰਾ।
ਐ ਪੱਠੇ ਕੁਤਰਦੇ ਹੁੰਦੇ, ਐ ਪੱਠੇ ਕੁਤਰਦੇ ਹੁੰਦੇ।
ਪੱਠੇ ਮੈਂ ਵੀ ਕੁਤਰੇ ਇੰਡੀਆ। ਉਹ ਰੇਨਬੋ ਬਣੀ ਹੋਈ ਆ,
ਰੇਨਬੋ ਕੀ ਹੁੰਦਾ? ਸਤਰੰਗੀ ਪੀਂਘ ਕਹਿ, ਸਤਰੰਗੀ ਪੀਂਘ ਬਣੀ ਹੋਈ ਆ।
ਸਤਰੰਗੀ ਪੀਂਘ ਬਣੀ ਹੋਈ ਆ ਭਰਾ ਜੀ, ਸਤਰੰਗੀ ਪੀਂਘ।
ਐਵੇਂ ਅੰਗਰੇਜ਼ੀ ਨਾਲ ਗੁੱਥਮ ਗੁੱਥਾ ਕਰੀ ਜਾਂਦੀ ਨਾਲੇ ਹੋਈ ਆ।
ਕਿੰਨੀ ਸੋਹਣੀ ਲੱਗ ਰਹੀ ਆ ਨਾ।
ਸੋਹਣੇ ਸੋਹਣੇ ਵਿਊ ਵੇਖਣ ਲਈ ਸਾਨੂੰ ਫੋਲੋ ਕਰ ਲਓ ਵੇ ਭਾਈ, ਨਾਲੇ ਕਰ ਲਓ ਸਬਸਕ੍ਰਾਈਬ।
ਲਓ ਜੀ, ਹੁਣ ਅਸੀਂ ਆ ਗਏ ਵਾਪਸ ਯਾਰਡ 'ਚ। ਹੁਣ ਆਪਾਂ ਇੱਥੇ ਕਰਾਂਗੇ ਟਰੱਕ ਤੇ ਟ੍ਰੇਲਰ ਡ੍ਰੌਪ, then ਆਪਾਂ ਜਾਵਾਂਗੇ ਘਰ ਵੱਲ ਨੂੰ। ਬੜੀ ਭੁੱਖ ਲੱਗੀ ਪਈ ਆ। ਤੁਸੀਂ ਕੁਝ ਕਹਿਣਾ ਚਾਹੋਗੇ?
ਨਾ ਜੀ, ਅਸੀਂ ਬੈਗ ਲਾਉਣ ਚ ਬਿਜੀ ਆ, ਅਸੀਂ ਤੁਹਾਡੇ ਵਾਂਗ ਵਿਹਲੇ ਥੋੜੀ ਆ। ਇਹ ਤਾਂ ਕੋਈ ਕਰਨਾ ਨਹੀਂ। ਇੱਧਰ 0 0 0 0 ਤੇ ਬੈਗ ਲਾਉਣਾ ਪੈਂਦਾ ਸਾਨੂੰ ਗਰੀਬਾਂ ਨੂੰ।
ਬੇਇੱਜ਼ਤੀ ਕਰਦਾ ਰਹਿੰਦਾ।
ਲਿਆ ਮੈਂ ਵਿਖਾਵਾਂ ਦਰਸ਼ਕਾਂ ਨੂੰ ਵੀ ਬੈਗ ਕਿੱਥੇ ਲੱਗ ਰਿਹਾ।
ਗੈਟ ਲੋਸਟ, ਗੈਟ ਲੋਸਟ।
ਬੈਗ ਆਹ ਉੱਥੇ ਲੱਗ ਰਿਹਾ ਮੇਰੇ ਵੀਰੋ, ਆਹ ਉੱਥੇ, ਆਹ ਉੱਥੇ। ਇਹਦੇ ਨਾਲ ਟ੍ਰੇਲਰ ਤੇ ਟ੍ਰੇਲਰ ਖੜਾ ਆ। ਇਹ ਬਸ ਵੀਡੀਓ ਬਣਾ ਰਹੀ, ਇਹਨੇ ਕੁਛ ਨਹੀਂ ਕਰਨਾ। ਤੇ ਜੇ ਚਲਾਉਂਦੀ ਵੀ ਹੁੰਦੀ, ਇਹਨੇ ਕਹਿਣਾ ਕੱਲ ਦੇ ਵੀਲ ਬਣਾ ਮੇਰੇ ਤੋਂ ਨਹੀਂ ਲੱਗ ਜਾ।
ਐ ਕਹਿੰਦੇ ਨੇ ਹਿੱਟ ਹੁੱਟ ਹੋ ਜਾਊਗਾ ਕੁਛ।
ਫੜ।
ਲੰਗੂਰ ਆਖਿਰ ਲੰਗੂਰ ਹੀ ਹੁੰਦਾ ਹੈ। ਸਾਡਾ ਲੰਗੂਰ ਟਰੱਕ ਚੋਂ ਬਾਹਰ ਲਮਕ ਰਿਹਾ ਆ। ਇਹ ਕਿਹੜਾ ਤਰੀਕਾ ਵੀ ਬੈਕ ਲਾਉਣ ਦਾ? ਲੰਗੂਰ, ਇਹ ਲੰਗੂਰ।
ਹਾਂ, ਮੈਨੂੰ ਬੜਾ ਪਤਾ।
ਡਨ।
ਡਨ।
ਓਕੇ ਜੀ, ਬਾਏ।
ਅਸੀਂ ਟਰੈਕਟਰ ਤੇ ਵੀ ਐ ਖੜ ਕੇ ਬਾਹਰ ਐ ਬੈਕ ਲਾਉਂਦੇ ਹੁੰਦੇ ਸੀ ਸੀਟ ਤੋਂ, ਜੇ ਤੂੜੀ ਵਾਲੀ ਟਰਾਲੀ ਲਾਈ ਦੀ ਹੁੰਦੀ ਸੀ, ਉਹ ਹਾਲ ਇੱਥੇ ਆ।
ਇਸ ਦੇ ਨਾਲ ਹੀ ਸਾਡਾ ਨਿੱਕਾ ਜਿਹਾ ਵਲੌਗ ਖਤਮ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਹੋਰ ਦਿਨ ਹੋਰ ਵਲੌਗ 'ਚ। Bye bye.